ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਸਾਖੀ ਦੱਸਣ ਜਾ ਰਹੇ ਹਾਂ, ਗੁਰੂ ਨਾਨਕ ਦੇਵ ਜੀ ਨੇ ਇੱਕ ਸੇਠ ਦਾ ਮਰਿਆ ਹੋਇਆ ਪੁੱਤਰ ਕਿਵੇਂ ਜਿਉਂਦਾ ਕੀਤਾ। ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਉਦਾਸੀ ਸਮੇਂ ਇੱਕ ਨਗਰ ਵਿੱਚ ਜਾ ਰਹੇ ਸਨ। ਨਗਰ ਵਿੱਚ ਪਹੁੰਚ ਕੇ ਦੇਖਿਆ ਕਿ ਪਿੰਡ ਦੇ ਸਾਰੇ ਲੋਕ ਇੱਕ ਘਰ 'ਚ ਇਕੱਠੇ ਹੋ ਰਹੇ ਹਨ। ਕਈ ਕਈ ਜਣੇ ਆਉਂਦੇ ਹਨ ਅਤੇ ਉਸ ਘਰ ਵਿੱਚ ਵੜ ਜਾਂਦੇ ਹਨ। ਭਾਈ ਮਰਦਾਨੇ ਨੇ ਗੁਰੂ ਸਾਹਿਬ ਦੇ ਕਹਿਣ ਤੇ ਕਿਸੇ ਸੱਜਣ ਤੋਂ ਪੁੱਛਿਆ ਤਾਂ ਉਸ ਨੇ ਦੱਸਿਆ ਕਿ ਇਸ ਨਗਰ ਵਿੱਚ ਇੱਕ ਬਹੁਤ ਹੀ ਅਮੀਰ ਸੇਠ ਰਹਿੰਦਾ ਹੈ, ਜਿਸ ਦਾ ਇਕਲੌਤਾ ਪੁੱਤਰ ਪ੍ਰਾਣ ਤਿਆਗ ਗਿਆ ਹੈ। ਉਸ ਦੇ ਅਫਸੋਸ ਨੂੰ ਜਾ ਰਿਹਾ ਹੈ ਸਾਰਾ ਪਿੰਡ। ਜਿਸ ਤਰ੍ਹਾਂ ਸਿਆਣੇ ਕਹਿੰਦੇ ਹਨ ਕਿ ਗਰੀਬ ਦੀ ਮਰ ਗਈ ਮਾਂ ਤੇ ਉਸ ਦਾ ਕੋਈ ਨਾ ਲਵੇ ਨਾਂ, ਅਮੀਰ ਦਾ ਮਰ ਗਿਆ ਕੁੱਤਾ, ਸਾਰਾ ਪਿੰਡ ਨਾ ਸੁੱਤਾ। ਇਸ ਤਰ੍ਹਾਂ ਜਿਹੜਾ ਨਹੀਂ ਵੀ ਜਾਣਦਾ ਸੀ, ਉਹ ਵੀ ਸੇਠ ਦੇ ਮਰੇ ਮੁੰਡੇ ਦੇ ਅਫਸੋਸ ਨੂੰ ਜਾ ਰਿਹਾ ਸੀ। ਗੁਰੂ ਸਾਹਿਬ ਤੇ ਭਾਈ ਮਰਦਾਨਾ ਜਦ ਉਸ ਘਰ ਵੱਲ ਨੂੰ ਵਧੇ ਤਾਂ ਦੂਰੋਂ ਹੀ ਬੀਬੀਆਂ ਰੋਣ ਦੀਆਂ ਆਵਾਜ਼ਾਂ ਕੰਨੀਂ ਪਈਆਂ। ਬਹੁਤ ਵਿਰਲਾਪ ਹੋ ਰਿਹਾ ਸੀ। ਬੀਬੀਆਂ ਦੁਹੱਤੜਾ ਮਾਰ-ਮਾਰ ਕੇ ਰੋ ਰਹੀਆਂ ਸਨ। ਕੋਈ ਰੱਬ ਨੂੰ ਉਲਾਂਭੇ ਪਿਆ ਦਿੰਦਾ ਸੀ ਤੇ ਕੋਈ ਕਰਮਾਂ ਨੂੰ ਰੋ ਰਿਹਾ ਸੀ। ਲੋਕਾਂ ਦੀਆਂ ਦਰਦ ਭਰੀਆਂ ਚੀਕਾਂ ਸੁਣ ਕੇ ਭਾਈ ਮਰਦਾਨਾ ਕਹਿਣ ਲੱਗਾ, ਇਹ ਤਾਂ ਵਾਕਿਆ ਹੀ ਬਹੁਤ ਮਾੜਾ ਹੋਇਆ, ਕਿਸੇ ਦਾ ਜਵਾਨ ਪੁੱਤ ਜਿਉਂਦਾ ਮੋਇਆ ਹੈ। ਇਹ ਸੁਣ ਗੁਰੂ ਸਾਹਿਬ ਨੇ ਫਰਮਾਇਆ, ਮਰਦਾਨਿਆ, ਇਹ ਦੁਨੀਆ ਉਸ ਕਰਤੇ ਦਾ ਖੇਲ ਹੈ। ਇੱਥੇ ਸਭ ਆਪਣੇ ਆਪਣੇ ਹਿੱਤ ਨੂੰ ਰੋਂਦੇ ਨੇ, ਕੋਈ ਕਿਸੇ ਨੂੰ ਨਹੀਂ ਰੋਂਦਾ। ਇਹ ਸਾਰਾ ਰੋਣਾ ਕੁਰਲਾਉਣਾ ਝੂਠ ਦਾ ਹੈ। ਇਹ ਸੁਣ ਮਰਦਾਨੇ ਨੂੰ ਯਕੀਨ ਨਾ ਹੋਇਆ ਤੇ ਉਹ ਕਹਿਣ ਲੱਗਾ ਕਿ ਇਹ ਝੂਠਾ ਕਿਵੇਂ ਹੋ ਸਕਦਾ ਹੈ? ਚਲੋ ਆਂਢ ਗੁਆਂਢ ਤਾਂ ਮੰਨਿਆ ਓਪਰਾ ਓਪਰਾ ਰੋਂਦਾ, ਉੱਤੋਂ ਉੱਤੋਂ ਰੋਂਦਾ ਹੋਊ, ਪਰ ਜਿਸ ਮਾਂ ਨੇ ਢਿੱਡੋਂ ਜੰਮਿਆ, ਲੋਰੀਆਂ ਦੇ ਦੇ ਪੁੱਤ ਵੱਡਾ ਕੀਤਾ, ਉਹ ਝੂਠਾ ਰੋਣਾ ਕਿਉਂ ਰੋਵੇਗੀ? ਜਿਸ ਪਿਓ ਨੇ ਉਂਗਲੀ ਫੜ ਕੇ ਚੱਲਣਾ ਸਿਖਾਇਆ, ਇੱਕ ਇੱਕ ਦਿਨ ਗਿਣ ਕੇ ਵੱਡਾ ਕੀਤਾ, ਉਹ ਪਿਓ ਝੂਠਾ ਕਿਉਂ ਰੋਣਾ ਰੋਵੇਗਾ? ਗੁਰੂ ਸਾਹਿਬ ਨੇ ਕਿਹਾ, ਮਰਦਾਨਿਆ, ਝੂਠਾ ਹੈ। ਗੁਰਬਾਣੀ ਦਾ ਫੁਰਮਾਨ ਹੈ, ਝੂਠਾ ਰੁਦਨੁ ਹੋਇਆ, ਦੁਆਲੇ ਖਿਨ ਮੈਂ ਭਇਆ ਪਰਾਇਆ। ਨਹੀਂ ਵਿਸ਼ਵਾਸ ਤਾਂ ਚੱਲ ਆ ਦਿਖਾਉਂਦੇ ਹਾਂ। ਗੁਰੂ ਸਾਹਿਬ ਅਤੇ ਮਰਦਾਨਾ ਉਹ ਸੇਠ ਦੇ ਘਰ ਚਲੇ ਗਏ। ਗੁਰੂ ਸਾਹਿਬ ਨੇ ਉੱਥੇ ਜਾ ਕੇ ਬੱਚੇ ਨੂੰ ਹੱਥ ਲਾ ਕੇ ਦੇਖਿਆ ਤੇ ਕਿਹਾ ਕਿ ਇਹ ਬੱਚਾ ਇਹ ਬੱਚਾ ਮਰਿਆ ਨਹੀਂ ਹੈ, ਬੇਹੋਸ਼ ਹੈ। ਇਹ ਪਹਿਲਾਂ ਵਾਂਗ ਇਸ ਵਿਹੜੇ ਦੀ ਰੌਣਕ ਬਣ ਸਕਦਾ ਹੈ, ਜੀਵਨ ਜੀ ਸਕਦਾ ਹੈ, ਪਰ ਇੱਕ ਕੁਰਬਾਨੀ ਤੁਹਾਨੂੰ ਕਰਨੀ ਪਊ।
ਸੇਠ ਤੇ ਸੇਠਾਣੀ ਨੇ ਰੋਣਾ ਧੋਣਾ ਬੰਦ ਕੀਤਾ ਤੇ ਇੱਕੋ ਆਵਾਜ਼ 'ਚ ਕਿਹਾ, ਕਿਹੜੀ ਕੁਰਬਾਨੀ, ਤਾਂ ਕੀ ਕਰਨਾ ਪਵੇਗਾ? ਤਾਂ ਗੁਰੂ ਸਾਹਿਬ ਨੇ ਜਲ ਮੰਗਵਾਇਆ, ਜਲ ਹੱਥ ਵਿੱਚ ਫੜ ਕੇ ਜਪਜੀ ਸਾਹਿਬ ਦਾ ਪਾਠ ਕੀਤਾ ਤੇ ਸੇਠ ਨੂੰ ਕਿਹਾ ਕਿ ਸੇਠ ਜੀ, ਇਹ ਜਲ ਛਕ ਲਵੋ, ਇਹ ਜਲ ਛਕਣ ਨਾਲ ਤੁਹਾਡਾ ਲੜਕਾ ਠੀਕ ਹੋ ਜਾਵੇਗਾ, ਜਿਉਂਦਾ ਹੋ ਜਾਵੇਗਾ, ਪਰ ਤੁਹਾਡੀ ਮੌਤ ਹੋ ਜਾਵੇਗੀ। ਇਹ ਸੁਣ ਸੇਠ ਇੱਕਦਮ ਪਿੱਛੋਂ ਹੋ ਪਿੱਛੇ ਹੋ ਗਿਆ। ਸੇਠ ਕਹਿਣ ਲੱਗਾ, ਫਕੀਰ ਸਾਈਂ ਜੀ, ਇਹ ਤੁਸੀਂ ਕੀ ਕਹਿ ਰਹੇ ਹੋ? ਮੋਇਆਂ ਨਾਲ ਵੀ ਕੋਈ ਮੋਇਆ ਹੈ? ਮਰਿਆਂ ਨਾਲ ਵੀ ਕੋਈ ਮਰ ਸਕਦਾ ਹੈ? ਮੇਰੇ ਕੋਲ ਰੱਬ ਦਾ ਦਿੱਤਾ ਧਨ ਦੌਲਤ ਪੈਸਾ ਸਭ ਕੁਝ ਹੈ। ਅਸੀਂ ਕਿਹੜਾ ਬੁੱਢੇ ਹੋ ਗਏ ਹਾਂ? ਆਪੇ ਰੱਬ ਹੋਰ ਦੇ ਦੇਵੇਗਾ। ਰੱਬ ਦੇ ਘਰ ਕਿਹੜਾ ਕਿਸੇ ਗੱਲ ਦੀ ਘਾਟ ਹੈ? ਜਿਸ ਨੇ ਜਾਣਾ ਸੀ ਉਹ ਤਾਂ ਚਲਾ ਗਿਆ। ਨਾਲੇ ਜੇ ਮੈਂ ਮਰ ਗਿਆ ਤਾਂ ਕੰਮਕਾਰ ਕੌਣ ਕਰੂ? ਮੇਰੇ ਬਿਨਾਂ ਤਾਂ ਇਹ ਮਾਂ ਪੁੱਤ ਭੁੱਖੇ ਹੀ ਮਰ ਜਾਣਗੇ। ਇਸ ਤੋਂ ਬਾਅਦ ਗੁਰੂ ਸਾਹਿਬ ਨੇ ਉਹ ਜਲ ਸੇਠਾਣੀ ਵੱਲ ਕੀਤਾ ਤੇ ਉਹ ਬਚਨ ਦੁਹਰਾਇਆ ਕਿ ਇਹ ਜਲ ਪੀਣ ਤੋਂ ਬਾਅਦ ਤੁਸੀਂ ਮਰ ਜਾਵੋਗੇ। ਇਹ ਗੱਲ ਸੁਣ ਸੇਠਾਣੀ ਅੰਦਰ ਅੰਦਰ ਚਲੀ ਗਈ ਅਤੇ ਆਪਣੇ ਗਹਿਣੇ ਗੱਟੇ ਲੈ ਆਈ ਅਤੇ ਗੁਰੂ ਗੁਰੂ ਸਾਹਿਬ ਨੂੰ ਕਹਿਣ ਲੱਗੀ, ਫਕੀਰ ਸਾਈਂ ਜੀ, ਮੈਂ ਤਾਂ ਹਾਲੇ ਇਹ ਗਹਿਣੇ ਚੰਗੀ ਤਰ੍ਹਾਂ ਪਾ ਕੇ ਵੀ ਨਹੀਂ ਦੇਖੇ, ਹਾਲੇ ਤਾਂ ਮੈਂ ਭਰ ਜਵਾਨੀ ਵਿੱਚ ਹਾਂ, ਮੇਰੀ ਕਿਹੜਾ ਕਿਹੜਾ ਕੁੱਖ ਬਾਂਝ ਹੋਈ ਹੈ। ਰੱਬ ਦੇ ਘਰ ਕਿਸ ਗੱਲ ਦਾ ਘੱਟ ਕਿਸੇ ਗੱਲ ਦਾ ਘਾਟਾ ਨਹੀਂ, ਜਿਸ ਨੇ ਪਹਿਲਾਂ ਦਿੱਤਾ ਸੀ ਉਹ ਫਿਰ ਦੇ ਦੇਵੇਗਾ। ਮੈਂ ਇਹ ਪਾਣੀ ਨਹੀਂ ਪੀਣਾ। ਇਹ ਸਭ ਕੁਝ ਦੇਖ ਮਰਦਾਨਾ ਹੈਰਾਨ ਹੋ ਰਿਹਾ ਸੀ ਕਿ ਤੇਰੀ ਥਾਂ ਮੈਂ ਮਰ ਜਾਂਦਾ ਜਾਂ ਜਾਂਦੀ ਦਾ ਰੌਲਾ ਪਾਉਣ ਵਾਲੇ ਸੇਠ ਸੇਠਾਣੀ ਕਿਸ ਤਰ੍ਹਾਂ ਡਰੇ ਹੋਏ ਨੇ। ਸੱਚੀਂ ਕਿਸੇ ਦੇ ਨਾਲ ਕੋਈ ਨਹੀਂ ਮਰ ਸਕਦਾ। ਗੁਰੂ ਸਾਹਿਬ ਨੇ ਇਸ ਤੋਂ ਬਾਅਦ ਦੋਹਾਂ ਵੱਲ ਦੇਖ ਕੇ ਕਿਹਾ, ਇਹ ਪਾਣੀ ਮੈਂ ਛਕ ਲਵਾਂ? ਤਾਂ ਸੇਠਾਣੀ ਬੋਲੀ, ਫਕੀਰ ਜੀ, ਇਸ ਤੋਂ ਵੱਡਾ ਹੋਰ ਪੁੰਨ ਕੀ ਹੋਵੇਗਾ? ਫਕੀਰ ਤਾਂ ਹੁੰਦੇ ਹੀ ਭਲੇ ਵਾਸਤੇ ਹਨ। ਫਕੀਰਾਂ ਦਾ ਨਾ ਕੋਈ ਅੱਗਾ, ਨਾ ਕੋਈ ਪਿੱਛਾ, ਨਾ ਕੋਈ ਧੀ, ਨਾ ਕੋਈ ਪੁੱਤ। ਇਹ ਭਲੇ ਦਾ ਕੰਮ ਤੁਸੀਂ ਕਰ ਲਵੋ ਤਾਂ ਬਹੁਤ ਮਿਹਰਬਾਨੀ ਹੋਵੇਗੀ। ਦੇਖੋ ਦੁਨੀਆ ਕਿੰਨੀ ਖੁਦਗਰਜ਼ ਹੈ। ਇਹ ਸੇਠਾਣੀ ਇਹ ਨਹੀਂ ਜਾਣਦੀ ਕਿ ਗੁਰੂ ਸਾਹਿਬ ਦੇ ਵੀ ਦੋ ਪੁੱਤਰ ਹਨ, ਮਾਂ ਹੈ, ਭੈਣ ਹੈ, ਪਤਨੀ ਹੈ, ਪਰ ਆਪਣੇ ਮੋਹ ਦੀ ਖਾਤਰ ਕਿਸੇ ਦੀ ਕੋਈ ਪਰਵਾਹ ਨਹੀਂ ਕਰਦਾ। ਗੁਰੂ ਸਾਹਿਬ ਨੇ ਉਹ ਜਲ ਆਪ ਛਕ ਲਿਆ ਅਤੇ ਸੇਠ ਦਾ ਮਰਿਆ ਹੋਇਆ ਬੱਚਾ ਜਿਉਂਦਾ ਹੋ ਗਿਆ ਤੇ ਉੱਠ ਕੇ ਖੜ੍ਹਾ ਹੋ ਗਿਆ। ਸਾਰੇ ਇਲਾਕੇ ਵਿੱਚ ਰੌਲਾ ਪੈ ਗਿਆ ਕਿ ਨਾਨਕ ਨਾਮ ਦਾ ਫਕੀਰ ਪੰਜਾਬ ਤੋਂ ਆਇਆ ਹੈ, ਜਿਸ ਨੇ ਮੂਆ ਬਾਲਕ, ਮਰਿਆ ਹੋਇਆ ਬਾਲਕ ਜਿਉਂਦਾ ਕੀਤਾ ਹੈ। ਇਹ ਖਬਰ ਉੱਥੇ ਰਹਿਣ ਵਾਲੇ ਇੱਕ ਤਾਂਤਰਿਕ ਨੂੰ ਪਤਾ ਲੱਗੀ ਤਾਂ ਉਹ ਵੀ ਗੁਰੂ ਸਾਹਿਬ ਦੇ ਚਰਨੀਂ ਲੱਗਾ ਲੱਗਿਆ।
ਗੁਰੂ ਸਾਹਿਬ ਕਹਿੰਦੇ ਹਨ ਕਿ ਇਸ ਜੱਗ ਤੇ ਕੋਈ ਕਿਸੇ ਦਾ ਨਹੀਂ ਹੈ, ਸਭ ਰਿਸ਼ਤੇ ਨਾਤੇ ਝੂਠ ਮੂਠ ਦੇ ਹਨ ਤੇ ਇਹਨਾਂ ਝੂਠੇ ਰਿਸ਼ਤਿਆਂ ਨੂੰ ਛੱਡ ਕੇ, ਝੂਠੇ ਰਿਸ਼ਤਿਆਂ ਦੇ ਵਿੱਚ ਨਾ ਪੈਂਦੇ ਹੋਏ ਸਾਨੂੰ ਗੁਰਬਾਣੀ ਦੇ ਲੜ ਲੱਗਣਾ ਚਾਹੀਦਾ ਹੈ, ਗੁਰੂ ਵਾਲੇ ਬਣਨਾ ਚਾਹੀਦਾ ਹੈ। ਗੁਰੂ ਸਾਡਾ ਹਰ ਥਾਂ ਤੇ ਸਾਡਾ ਸਾਥ ਦਿੰਦਾ ਹੈ, ਸਾਡੀ ਸਹਾਇਤਾ ਕਰਦਾ ਹੈ, ਸਾਡੀ ਰੱਖਿਆ ਕਰਦਾ ਹੈ। ਜਿੱਥੇ ਵੀ ਕਿੱਥੇ ਸਾਨੂੰ ਲੋੜ ਪੈਣ ਤੇ ਗੁਰੂ ਸਾਹਿਬ ਹਰ ਥਾਂ ਤੇ ਹਾਜ਼ਰ ਹੁੰਦੇ ਹਨ। ਤਾਂ ਇਸ ਕਰਕੇ ਭਾਈ ਵੱਧ ਤੋਂ ਵੱਧ ਗੁਰੂ ਵਾਲੇ ਬਣੋ, ਗੁਰਬਾਣੀ ਨਾਲ ਜੁੜੋ, ਵੱਧ ਤੋਂ ਵੱਧ ਸਿਮਰਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਅੱਜ ਦੀ ਇਹ ਸਾਖੀ ਕਿਵੇਂ ਦੀ ਲੱਗੀ, ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।